ਹੋ ਗਿਆ ਪ੍ਰਿੰਸ? ਚੱਪਲਾਂ ਚੋਰੀ ਹੋ ਗਈਆਂ? ਚੱਪਲਾਂ ਚੋਰੀ ਹੋ ਗਈਆਂ।
ਹਾਂਜੀ ਭਾਜੀ, ਅੱਜ ਆਪਾਂ ਆਏ ਸੀ
ਕਮਾਲਪੁਰੇ।
ਨਹੀਂ, ਜੋ ਤੇ ਮੈਨੂੰ ਯਾਦ ਆ, ਚੱਪਲਾਂ ਦਾ ਧਿਆਨ, ਕਮਾਲਪੁਰੇ।
ਚੱਪਲਾਂ ਚੋਰੀ ਹੋ ਗਈਆਂ ਮੁੰਡੇ ਦੀਆਂ।
ਪਹਿਲੀ ਵਾਰੀ ਹਾਦਸਾ ਹੋਇਆ ਸਾਡੇ।
ਹੋਰ ਕਰੇ ਠੀਕ ਹੈ, ਗੋਰਾ ਚਿੱਟਾ ਹੋ ਗਿਆ ਕੀ?
ਇਹ ਆਪਾਂ ਅੱਜ ਖਰੀਦੇ ਆ ਸਪੈਸ਼ਲੀ, ਮੌਕੇ ਤੇ ਠਾਹ ਸੋਟਾ ਮਾਰਿਆ ਮੈਂ ਕਿਹਾ ਕੋਈ।
ਕਿੱਥੋਂ ਲਿਆਂਦੇ ਇਹ?
ਇਹ ਆਪਣੇ ਬਸ ਇਦਾਂ ਦੱਸਣਾ ਨਹੀਂ ਨਾ।
ਦੱਸ ਦੋ ਫਿਰ ਕਿੱਥੋਂ ਲਿਆਂਦੇ।
ਦੱਸਾਂਗੇ ਜਦੋਂ, ਜਿੱਦਾਂ ਪੰਜਾਬ ਸ਼ਿੰਗਾਰ ਵਾਂਗੂ ਇਹਨਾਂ ਦੇ ਖੱਡਿਆ ਬਾਹਰ।
ਅੱਛਾ, ਇੱਥੋਂ ਤਾਂ ਨਹੀਂ ਚੱਕ ਲਏ?
ਲੈ, ਉਹ ਗੱਲ ਫੇਰ ਕਰਤੀ, ਅਸੀਂ ਇੰਨਾ ਪੈਸਾ ਲਾ ਕੇ ਆਏ ਆ।
ਠੀਕ ਆ। ਕੈਸੇ ਹੋ ਬਾਈ?
ਵਧੀਆ ਵਧੀਆ, ਓਕੇ ਰਿਪੋਰਟਾਂ ਸਾਰੇ। ਬਾਈ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ, ਸ਼ੇਅਰ, ਕਮੈਂਟ ਸਾਰੇ ਕਰੋ।
ਠੀਕ ਆ, ਬਿਨਾਂ ਕਹੇ ਤੂੰ ਹੀ ਬੋਲਦਾ।
ਬਿਨਾਂ ਕਹੇ ਤੋਂ।
ਪਤਾ ਹੀ ਆ।
ਪਤਾ ਹੀ ਆ, ਆਪੇ ਆਪੇ ਕਰ
ਘਰ ਦਾ ਚੈਨਲ ਆ। ਅੱਜ ਫਿਰ ਕਿੰਨਵਾਂ ਟਰੈਕਟਰ ਹੋ ਜਾਣਾ?
ਦੇਖੋ ਲੈ ਤਾਂ ਮਾਰਾਂ ਹੀ ਜ਼ੋਰ, ਕੀ ਪਤਾ ਕੀ ਬਣਨਾ ਹੈਗਾ। ਔਰ ਸੁਨੀਲ ਧਮਤਾਨ ਕਿੱਦਾਂ?
ਕਰੂ ਮਹਾਰਾਜ ਕਿਰਪਾ। ਕਿੰਨੇ ਹੋ ਗਏ ਹੁਣ ਤੱਕ?
21।
ਅੱਜ ਫਿਰ 22ਵਾਂ।
ਦੇਖੋ ਜੀ ਕੀ ਬਣੂਗਾ, 22ਵਾਂ ਬਣੂਗਾ ਕਿ 21 ਦੇ ਹੀ ਖੜੂਗਾ।
ਨਹੀਂ ਨਹੀਂ।
ਪ੍ਰਿੰਸ ਆ, ਸਹੀ ਗੱਲ ਨਹੀਂ? ਪ੍ਰਿੰਸ ਦਾ ਨਹੀਂ ਕਸੂਰ।
ਨਹੀਂ ਨਹੀਂ, ਕਸੂਰ ਤੇ ਭਾਜੀ ਕੁਝ ਨਹੀਂ, ਧਿਆਨ ਹੀ ਚੱਪਲਾਂ 'ਚ ਆ, ਚੱਪਲਾਂ
ਚੱਪਲਾਂ ਚੱਕ ਕੇ ਲੈ ਗਿਆ।
ਮੈਂ ਤਾਂ ਨਵੀਆਂ ਲੈ ਦਿੰਦਾ ਉਹ
ਮੈਚ ਪੂਰਾ ਨਜ਼ਾਰੇ ਲੈ ਗਏ ਲੋਕ ਹਨਾ, ਮੈਚ ਚੰਗੇ ਕਰਾ ਗਏ ਆ। ਠੀਕ ਹੈ ਯਾਰ, ਖੁੱਲੀਆਂ ਟੀਮਾਂ ਨਾਲੋਂ ਇੰਨੇ ਕੁ ਠੀਕ ਆ, 6, 8, 12, 16 ਟੀਮਾਂ ਇੱਥੇ ਠੀਕ ਆ। ਟਾਈਮ ਸਿਰ ਹੋ ਜਾਂਦਾ, ਨਾਲੇ ਪਲੇਅਰ ਸਾਰੇ ਆ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ ਜੀ?
ਵਧੀਆ ਵੀਰ ਜੀ।
ਪ੍ਰਿੰਸ ਦਬੁਰਜੀ ਵਾਲਾ। ਹੋਰ ਪ੍ਰਿੰਸ ਫਿਰ ਅੱਜ ਕਿੱਥੇ ਆਏ?
ਬਹੁਤ ਵਧੀਆ। ਅੱਜ ਜੀ ਕਮਾਲਪੁਰੇ।
ਠੀਕ ਆ।
ਅੱਜ ਤੇ ਤੈਨੂੰ ਪਤਾ ਹੀ ਆ ਫਿਰ ਕਿੱਥੇ ਆ, ਮੈਚ ਥੋੜੀ ਆ, ਇਹ ਤੇ ਮਹਾਕੁੰਭ ਆ ਕਬੱਡੀ ਦਾ ਬਾਈ ਅੱਜ।
ਅੱਜ ਜਿਹੜਾ ਹੋ ਜਾਣਾ ਉਹ ਫਿਰ ਕਿਤੇ
ਉਹ ਤਾਂ ਸਿਰਾ ਹੋ ਜਾਣਾ ਤੇ ਅੱਜ ਤੈਨੂੰ ਪਤਾ ਫਿਰ ਨਹੀਂ, ਉਹ ਤਾਂ ਹੁੰਦਾ ਹਨਾ, ਤੇ ਮੈਂ ਚੱਲ ਅੱਜ ਪਹਿਲੀ ਵਾਰੀ ਵੇਖਣਾ।
ਇੱਥੇ ਹਰ ਸਾਲ ਹੀ ਸਿਰਾ ਹੁੰਦਾ। ਅੱਛਾ, ਤੂੰ ਪਹਿਲੀ ਵਾਰ ਆਇਆ ਕਮਾਲਪੁਰੇ?
ਬਾਈ।
ਠੀਕ ਆ। ਬਹੁਤ ਇਕੱਠ ਆ, ਬਹੁਤ ਜ਼ਿਆਦਾ।
ਨਹੀਂ, ਇਕੱਠ ਤੇ ਮੈਂ ਤੈਨੂੰ ਦੱਸਾਂ ਤੇ ਜਾਣਾ।
ਸਿਰਾ ਹੋਇਆ ਪਿਆ। ਤੇ ਹੋਰ ਫਿਰ ਅੱਜ ਕਿਹੜੀ ਟੀਮ?
ਅੱਜ ਹੈਗੀ ਭਿੰਡਰ ਕਲਾਂ।
ਠੀਕ ਆ। ਪਲੇਅਰ ਕਿਹੜੇ ਕਿਹੜੇ ਦੱਸ ਦੇ ਫਿਰ ਆਪਣੇ ਬੰਦਿਆਂ ਨੂੰ।
ਪਲੇਅਰ ਫਿਰ ਆਪਣੇ ਦੱਸ ਦਈਏ?
ਦੱਸ ਦੇ, ਦੱਸ ਦੇ।
ਪਲੇਅਰ ਫਿਰ ਆਪਣੇ ਅੱਜ ਹੈਗਾ ਵਾ ਆਪਣਾ ਦੀਪ ਦਬੁਰਜੀ ਬਾਈ, ਗੋਰਾ ਸਰਹਾਲੀ ਮੰਡ, ਸਨੀ ਕਾਲੇ ਸੰਘਿਆਂ ਵਾਲਾ।
ਹੋਰ?
ਤੇ ਹੋਰ ਆਪਣਾ ਵੀਰ ਗੋਪੀ ਮਾਨਕੀ ਆ।
ਗੋਪੀ ਮਾਨਕੀ ਬਾਈ। ਤੇ ਭਿੰਡਰਾਂ ਵਾਲੇ
ਭਿੰਡਰ ਆ, ਤੇ ਪਿਸਟਲ ਭਿੰਡਰ ਆ।
ਬਾਈ ਰਮਣਾ ਭਿੰਡਰ ਵਾਲਾ।
ਹਾਂ।
ਬਹੁਤ ਸੀਨੀਅਰ ਪਲੇਅਰ ਆ।
Senior player.
Player ਆਪਣੇ ਰੈਡੀ ਆ, ਆਪਣਾ ਅਗਲਾ ਮੈਚ ਆ।
ਹੁਣ ਤਾਂ ਸ਼ਾਹਕੋਟ ਦਾ ਹੋ ਰਿਹਾ।
ਸ਼ਾਹਕੋਟ ਇੱਥੇ ਕਿੱਥੇ ਹੈਗੀ? ਪਿੰਡ ਬਾਹਰ ਆ।
ਦੂਜੀ ਯਾਰ ਕੀ?
ਸ਼ਕਰਪੁਰ।
ਸ਼ਕਰਪੁਰ, ਸੌਰੀ।
ਸ਼ਕਰਪੁਰ ਦਾ ਮੈਚ ਚੱਲੀ ਜਾਂਦਾ। ਤੂੰ ਹੱਸਦਾ ਓਏ ਗੁੱਜਰ।
ਸ਼ਕਰਪੁਰ।
ਕਹਿੰਦਾ ਸ਼ਾਹਕੋਟ।
ਮੇਰਾ ਧਿਆਨ ਲੱਗਾ ਵਾ ਕਿ ਮੈਂ ਮੈਚ ਵੇਖਣਾ ਵਾ YouTube ਤੇ।
ਨਹੀਂ ਸਹੀ ਆ, ਕੋਈ ਚੱਕਰ ਨਹੀਂ, ਹੋ ਜਾਂਦੀ ਉਨੀ ਇੱਕੀ ਮਾੜੀ ਮੋਟੀ, ਹੱਸਣਾ ਨਹੀਂ ਚਾਹੀਦਾ ਗੁੱਜਰ, ਐਡਾ ਨਹੀਂ।
ਨਹੀਂ, ਉਹ ਨਹੀਂ ਕੋਈ ਚੱਕਰ, ਮੇਰਾ ਧਿਆਨ ਹੀ ਤੈਨੂੰ
ਦੁਨੀਆ, ਸਾਡੀ ਦੁਨੀਆ ਫੈਨ ਆ ਪ੍ਰਿੰਸ ਦੀ, ਤੈਨੂੰ ਇੰਨਾ ਪਤਾ। ਠੀਕ ਆ ਬਾਈ। ਮੰਗ ਕਰਦੀ ਦੁਨੀਆ, ਵਲੌਗ ਕਦੋਂ ਆਊਗਾ?
ਵਲੌਗ ਯਾਰ ਤੂੰ ਆ ਲੇਟ ਨਹੀਂ ਪਾਇਆ?
ਨਹੀਂ, 1 ਵਜੇ, 1 ਵਜੇ, 12, 1 ਵਜੇ ਇੰਨੀ ਟਾਈਮ।
ਨਹੀਂ, ਉਦੋਂ ਨਹੀਂ ਪਾਇਆ ਚਾਹੀਦਾ ਨਾ, ਅਗਲੇ ਦਿਨ ਲੇਟ ਪਾਇਆ।
ਅਗਲੇ ਦਿਨ ਨਹੀਂ, 1 ਵਜੇ ਪਾਤਾ ਸੀ।
ਹਾਂਜੀ ਬਾਈ ਜੀ, ਬਾਹਰ ਹੀ ਆ।
ਹੋ ਗਿਆ ਪ੍ਰਿੰਸ, ਚੱਪਲਾਂ ਚੋਰੀ ਹੋ ਗਈਆਂ? ਚੱਪਲਾਂ ਚੋਰੀ ਹੋ ਗਈਆਂ।
ਹਾਂਜੀ ਭਾਜੀ, ਅੱਜ ਆਪਾਂ ਆਏ ਸੀ
ਕਮਾਲਪੁਰੇ।
ਨਹੀਂ, ਜੋ ਤੇ ਮੈਨੂੰ ਯਾਦ ਆ, ਚੱਪਲਾਂ ਦਾ ਧਿਆਨ, ਕਮਾਲਪੁਰੇ।
ਚੱਪਲਾਂ ਚੋਰੀ ਹੋ ਗਈਆਂ ਮੁੰਡੇ ਦੀਆਂ।
ਹੋ ਗਈਆਂ, ਜ਼ਿੰਦਗੀ 'ਚ ਪਹਿਲੀ ਵਾਰੀ ਹਾਦਸਾ ਹੋਇਆ ਸਾਡੇ ਨਾਲ।
ਹੂੰ, ਇੱਥੇ ਹੀ ਆਉਣਗੀਆਂ।
ਕੀ ਕਹੀਏ, ਕੀ ਬੋਲਿਆ?
ਓਏ ਇੱਥੇ ਹੀ ਆਉਣਗੀਆਂ, ਮਿਲ ਜਾਣੀਆਂ।
ਨਹੀਂ ਨਹੀਂ, ਉਹ ਤਾਂ ਕੋਈ ਕਿਸੇ ਭਲਵਾਨ ਨੇ ਪਾਈਆਂ ਹੋਣੀਆਂ।
ਲਾ ਲਾ ਕੰਨ ਤੋਂ ਫੋਨ, ਕੀ ਗੱਲ ਆ?
ਜ਼ਰੂਰੀ ਆ।
ਜ਼ਰੂਰੀ ਆ। ਚੱਲ ਇੱਕ ਮਿੰਟ ਗੱਲਬਾਤ ਕਰਦੇ ਆ।
ਚੱਲ ਠੀਕ ਆ, ਤੈਨੂੰ ਮੈਂ ਕਰਦਾ।
ਹੋਰ ਫਿਰ ਗੁੱਜਰ?
ਹਾਂ, ਦੁਬਾਰ ਦੀ ਬੋਲ।
ਦੁਬਾਰ ਤੇ ਨਹੀਂ, ਇੱਥੇ ਹੀ ਚੱਲੂ ਇਹ ਤਾਂ।
ਇਹ ਆਪਾਂ ਅੱਜ ਖਰੀਦੇ ਆ ਸਪੈਸ਼ਲੀ, ਮੌਕੇ ਤੇ ਠਾਹ ਸੋਟਾ ਮਾਰਿਆ ਮੈਂ ਕਿਹਾ ਕੋਈ ਇਹ ਆਪਣੇ ਬਸ ਇਦਾਂ ਦੱਸਣਾ ਨਹੀਂ ਨਾ।
ਕਿੱਥੋਂ ਲਿਆਂਦੇ ਇਹ? ਦੱਸ ਦੋ ਫਿਰ ਕਿੱਥੋਂ ਲਿਆਂਦੇ।
ਦੱਸਾਂਗੇ ਜਦੋਂ, ਜਿੱਦਾਂ ਪੰਜਾਬ ਸ਼ਿੰਗਾਰ ਵਾਂਗੂ ਇਹਨਾਂ ਦੇ ਕੱਢਿਆ ਬਾਹਰ।
ਅੱਛਾ।
ਇਹ ਟਾਈਮ ਬਾਅਦ।
ਟਾਈਮ ਬਾਅਦ ਲੱਗੂਗਾ ਇਹਨੂੰ ਟਾਈਮ, ਉਧਰ ਹੀ ਵਿਖਾ ਦੱਸਾਂਗੇ ਕਿੱਥੋਂ।
ਕਿਹੜੀ ਬਰੀਡ ਹੈ?
ਇਹ ਬਰੀਡ ਨਹੀਂ ਦੱਸਣੀ, ਇਹ ਸਪੈਸ਼ਲ ਨਾ ਨਾ।
ਨਹੀਂ ਦੱਸਣਾ? ਇੱਥੋਂ ਤਾਂ ਨਹੀਂ ਚੱਕ ਲਏ?
ਲੈ ਦੱਸ, ਉਹ ਗੱਲ ਫੇਰ ਕਰਤੀ, ਅਸੀਂ ਇੰਨਾ ਪੈਸਾ ਲਾ ਕੇ ਆਏ ਆ।
ਠੀਕ ਆ।
ਇਹ ਬਸ ਵਿਖਾਵਾਂਗੇ 7-8 ਮਹੀਨਿਆਂ ਨੂੰ ਜਦੋਂ।
ਦੱਸਣੀ ਨਹੀਂ ਫਿਰ ਨਸਲ ਕਿਹੜੀ ਆ?
ਨਸਲ ਨਹੀਂ ਦੱਸਣੀ।
ਬਸ ਗੈਸ ਕਰ ਲੈਣਗੇ ਆਪੇ ਬੰਦੇ।
ਆ ਵੀ ਹਾਈਟ ਰੱਖੀ ਹੈ ਜੀ।
ਜਿਹੜਾ ਹੋਊ ਫਿਰ ਬੰਦਾ ਆਪੇ ਗੈਸ ਮਾਰ ਲੈਣਗੇ। ਮਾੜਾ ਦਿਖਾ ਪੰਜਾਬ ਸ਼ਿੰਗਾਰ। ਡਰਦੇ ਡਰਦੇ ਕਾਹਤੋਂ?
ਹੈਗੀ ਕੁਆਲਿਟੀ।
ਕੁਆਲਿਟੀ ਦੱਸ ਦੇਣੀ ਲੋਕਾਂ ਨੇ।
ਕੱਢ ਇਹਨੂੰ ਵਿਖਾ।
ਇੱਧਰ ਆ, ਵੇਖ ਲੋ।
ਇਹਨਾਂ ਅੱਗੇ ਵਿਖਾਏ ਨਹੀਂ।
ਨਹੀਂ, ਠੀਕ ਆ।
ਠੀਕ ਆ।
ਤਿੰਨ ਪੱਟੇ ਅਲੱਗ-ਅਲੱਗ।
ਹਾਂ।
ਕਲਰਫੁੱਲ।
ਮੈਂ ਭੱਜ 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 ਲੱਗ ਗਿਆ ਬੈਠਾ ਬੈਠਾ ਹੀ। ਜੀਭ ਵੇਲਾ ਕੱਢ ਲਈ ਉਹਨੇ।
ਅੱਖਾਂ ਕੱਢਦਾ।
ਹਾਂ, ਚਲੋ ਕੋਈ ਨਹੀਂ।
ਠੀਕ ਠਾਕ ਬਾਈ?
ਵਧੀਆ ਵਧੀਆ, ਤੂੰ ਸੁਣਾ ਮੇਰਾ ਭਰਾ, ਠੀਕ ਠਾਕ ਹੈ?
ਵਧੀਆ ਜਮਾਂ ਠੀਕ ਠਾਕ, ਚੜ੍ਹਦੀ ਕਲਾ। ਲੋਕ ਕਹਿੰਦੇ ਗੱਲਾਂ ਬਾਤਾਂ ਹੋਰ ਕਰਾਇਆ ਕਰੋ।
ਗੱਲਾਂ ਬਾਤਾਂ, ਗੱਲਾਂ ਹੋ ਮਾੜਾ ਕਰੀ ਬੱਲ ਬਾਮ ਬੂਮ ਲਾ ਲੈਂਦੇ, ਫਿਰ ਗੱਲਾਂ ਬਾਤਾਂ ਹੋਈਆਂ ਆਪਾਂ।
ਬਸ ਠੀਕ ਆ, ਕਰਦੇ ਆ ਜੀ। ਓਕੇ।
ਓਕੇ।
ਠੀਕ ਹੋ? ਹੋਰ ਬੋਡੀ ਫਿੱਟ ਹੈ? ਹੋਰ ਕਰੇ? ਠੀਕ ਹੈ। ਗੋਰਾ ਚਿੱਟਾ ਹੋ ਗਿਆ, ਕੀ ਲਾਉਣ ਲੱਗਿਆ?
ਨਹੀਂ, ਕਾਲਾ ਹੋ ਗਿਆ।
ਸੱਚੀ? ਹਾਂ, ਸਕਿਨ ਕੇਅਰ ਨੂੰ ਲੱਗਿਆ।
ਗੋਪੀ ਮਾਨਕੀ, Sunny Kalesanghya ਵਾਲਾ, ਰਵੀ ਸਾਹੋਕੇ, ਬੱਬੂ ਭਿੰਡਰ।
Rajapadhri ਹੋਣੀ ਆ ਤਲਵੰਡੀ ਰਾਏ ਨਾਲ ਮੈਚ ਆ ਗਿਆ ਆਪਣਾ।
ਨਹੀਂ, ਆਪਣਾ ਨਹੀਂ, ਉਹ ਤਾਂ ਉਹਨਾਂ ਦਾ, ਭੂਰੀ ਹੋਣਾਂ ਦਾ। ਸ਼ਕਰਪੁਰ ਦਾ ਆਇਆ ਹੋਣਾ ਉਹ ਤਾਂ, ਆਪਣਾ ਨਹੀਂ ਹੈਗਾ।
ਠੀਕ ਆ।
ਸੁਣਾ ਦੇ ਭਾਈ, ਸੁਣਾ ਦੇ।
ਨਹੀਂ ਨਹੀਂ,
ਕੌਣ ਲੱਗੇ?
ਉਹ ਵਿਆਹ ਨਹੀਂ ਹੋਣਾ, ਮੇਰੀ ਉਮਰ ਨਹੀਂ ਤੂੰ ਭੈਣ ਦੇ।
ਉਹ ਕਿੱਥੇ ਆ? ਥੱਲੇ ਨੂੰ ਆ ਗਈ।
ਬਾਹਰ ਨਿਕਲਦੀ ਆ, ਪੈਰਾਂ ਥਾਣੀ ਬਾਹਰ ਨਿਕਲੂ ਹੁਣ।
ਜ਼ਿਆਦੇ ਆ ਡੇਲੀ ਹੁਣ ਖੇਡੀ ਖੂਡੀ ਜਾਂਦਾ ਉਹਦੇ ਨਾਲ। ਇੱਕ ਭੈਣ ਜਦੋਂ ਪੈਸੇ ਬਣਦੇ ਹੋਣ, ਵੈਸੇ ਹੀ ਬੰਦਾ
ਸਹੀ ਬਾਤ, ਚੋਟ ਮੈਂ ਵੀ ਖੇਡੀ।
ਓਏ ਨਹੀਂ, ਗੱਲ ਸੁਣ, ਇਹ ਕਹਿੰਦਾ ਪੈਸੇ ਬਣਦੇ ਆ।
ਵਧੀਆ ਵਧੀਆ, ਓਕੇ ਰਿਪੋਰਟਾਂ ਸਾਰੇ ਬਾਈ। ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਸਾਰੇ ਕਰੋ।
ਠੀਕ ਆ, ਬਿਨਾਂ ਕਹੇ ਤੂੰ ਹੀ ਬੋਲਦਾ।
ਬਿਨਾਂ ਕਹੇ ਤੋਂ।
ਪਤਾ ਹੀ ਆ।
ਪਤਾ ਹੀ ਆ, ਆਪੇ ਆਪੇ ਕਰ ਦੇਣਗੇ।
ਹੋਰ ਠੀਕ ਠਾਕ?
ਵਧੀਆ ਵਧੀਆ, ਓਕੇ ਰਿਪੋਰਟ। ਆ ਜਾ ਬਾਈ, ਤੂੰ ਦੱਸ ਕਿੱਦਾਂ ਘਰੇ ਠੀਕ ਠਾਕ ਹੈ ਸਾਰੇ?
ਸਾਰੇ ਵਧੀਆ ਬਸ। ਕਹਿੰਦੇ ਸ਼ੀਲੂ ਨੂੰ ਲੈ ਕੇ ਆਓ ਵਲੌਗ 'ਚ, ਮੈਂ ਕਿਹਾ ਲੈ ਆਵਾਂਗੇ।
ਵਲੌਗ ਤੇ ਆ ਗਏ।
ਵਲੌਗ 'ਚ ਲੈ ਆਉਂਦੇ ਆ ਮੈਂ ਕਿਹਾ ਫਿਰ।
ਆਪਾਂ ਕਿਹੜੇ ਦੂਰ ਹੈਗੇ ਵਲੌਗ ਦੇ? ਵਲੌਗ ਕਿੱਦਾਂ ਬਣਾਈਦਾ? ਖਾਣਾ ਕਿ ਪੀਣਾ ਹੈ?
ਆਪ ਵੀ ਬਣਾਉਂਦੇ ਆ, ਤੁਹਾਨੂੰ ਪਤਾ ਹੀ ਆ।
ਖਾਣਾ ਕਿ ਪੀਣਾ ਵਲੌਗ?
ਸਾਰਾ ਪਤਾ ਤੁਹਾਨੂੰ। ਕਿੰਨੇ ਸਬਸਕ੍ਰਾਈਬਰ?
ਵਿਹਲੇ ਲੋਕਾਂ ਦਾ ਕੰਮ ਹੈਗਾ ਵਲੌਗ।
ਹਾਂ ਹਾਂ, ਤੁਸੀਂ ਖੇਡਦੇ, ਅਸੀਂ ਵਿਹਲੇ, ਅਸੀਂ ਤੁਹਾਨੂੰ ਕਵਰ ਕਰਨ ਤੇ ਐਂ ਕਰੀ ਜਾਣਾ।
ਜਿੱਦਾਂ ਅਸੀਂ ਵਿਹਲੇ ਅਸੀਂ ਬਣਾ ਲੈਂਦੇ ਵਲੌਗ। ਤੁਸੀਂ ਵਿਹਲੇ, ਤੁਸੀਂ ਬਣਾ ਲੈਂਦੇ।
ਨਹੀਂ, ਨਹੀਂ। ਵਿਹਲੇ ਨਹੀਂ ਹੈਗੇ।
ਵਿਹਲੇ ਹੀ ਬ੍ਰਦਰ, ਆਪਾਂ ਕੀ ਕਰਨਾ ਯਾਰ।
ਹੋਰ ਠੀਕ ਠਾਕ ਘਰੇ ਸਾਰੇ?
ਵਧੀਆ ਵਧੀਆ, ਓਕੇ ਰਿਪੋਰਟਾਂ।
ਅੱਜ ਫਿਰ ਕਿੰਨਵਾਂ ਟਰੈਕਟਰ ਹੋ ਜਾਣਾ?
ਦੇਖੋ ਹਲੇ ਤਾਂ ਮਾਰਾਂਗੇ ਜ਼ੋਰ, ਕੀ ਪਤਾ ਕੀ ਬਣਨਾ ਹੈਗਾ। ਔਰ ਸੁਨੀਲ ਧਮਤਾਨ ਕਿੱਦਾਂ?
ਕਰੂ ਮਹਾਰਾਜ ਕਿਰਪਾ। ਕਿੰਨੇ ਹੋ ਗਏ ਹੁਣ ਤੱਕ?
21।
ਅੱਜ ਫਿਰ 22ਵਾਂ।
ਦੇਖੋ ਜੀ ਕੀ ਬਣੂਗਾ, 22ਵਾਂ ਬਣੂਗਾ ਕਿ 21 ਦੇ ਹੀ ਖੜੂਗਾ।
ਨਹੀਂ ਨਹੀਂ।
ਠੀਕ ਠਾਕ, ਸੁਣਾ ਦੇ। ਠੀਕ ਹੈ, ਫਤਿਹ ਸਾਂਝ ਬੋਲਦੇ।
ਜੈ ਬਾਬਾ ਜੀ।
ਜੈ ਬਾਬਾ ਜੀ।
ਪ੍ਰਿੰਸ ਆ, ਸਹੀ ਗੱਲ ਨਹੀਂ? ਪ੍ਰਿੰਸ ਦਾ ਨਹੀਂ ਕਸੂਰ।
ਨਹੀਂ ਨਹੀਂ, ਕਸੂਰ ਤੇ ਭਾਜੀ ਕੁਝ ਨਹੀਂ, ਧਿਆਨ ਹੀ ਚੱਪਲਾਂ 'ਚ ਆ, ਚੱਪਲਾਂ ਚੁੱਕੀਆਂ ਗਈਆਂ।
ਚੱਪਲਾਂ ਚੱਕ ਕੇ ਲੈ ਗਿਆ।
ਮੈਂ ਤਾਂ ਨਵੀਆਂ ਲੈ ਦਿੰਦਾ, ਹੋਰ ਇਹ ਕਰ ਸਕਦੇ ਆ।
ਕਮਾਲ ਇਹ ਹੁਣ ਮੈਂ ਬੋਲਿਆ ਜਾਣਾ ਲਾਈਵ 'ਚ, ਚੱਪਲਾਂ ਹੋ ਗਈਆਂ ਚੋਰੀ ਅੱਜ ਭਾਜੀ।
ਭਾਈ ਜੇ ਕਿਸੇ ਨੇ ਚੱਪਲਾਂ ਖੜੀਆਂ ਵੀਰ ਦੀਆਂ ਦੇ ਦਿਓ।
ਆਹੋ ਆਹੋ, ਹੱਥ ਜੋੜ ਕੇ।
ਜੇ ਉਹ ਦੀਪ ਬੁਰਜੀ ਸ਼ਾਗਿਰਦ ਹੋਊਗਾ ਕਾਇਮ ਤੇ ਫੇਰ ਹੀ ਉਹ ਦੀਪ ਨੂੰ ਕਾਇਮ ਕਰੂਗਾ। ਉਹ ਨੰਗੇ ਪੈਰੀ ਕੰਡੇ ਮਰਾਈ ਜਾਂਦਾ।
ਪੈਸੇ ਮੁੱਕੇ ਆ।
ਪੈਸੇ ਦੋ ਪਹਿਲਾਂ।
ਪੈਸੇ ਨਹੀਂ
ਗੇੜਾ ਲਵਾਓ ਜਾ ਕੇ।
ਗੇੜਾ ਲਵਾਣੇ ਗਰਾਊਂਡ 'ਚ।
ਗੇੜਾ ਲਵਾ ਦੋ।
ਸਹੀ ਗੱਲ ਆ, ਬਹੁਤ ਮੋਹ ਹੋ ਜਾਣੀ ਮਾਇਆ ਇਕੱਠੀ।
ਹੋ ਜਾਣੀ।
ਫਿਰ ਤਾਂ ਭਾਵੇਂ ਸਾਰਿਆਂ ਨੂੰ ਚੱਪਲਾਂ ਲੈ ਦਈਏ।
ਇਹ ਵੀ ਗੱਲ ਸਹੀ। ਨਹੀਂ, ਫਿਰ ਤਾਂ ਬ੍ਰਾਂਡ ਚੱਲੂ।
ਬ੍ਰਾਂਡ ਚੱਲੂ। ਟੀਮ ਆਪਣੀ ਸੈੱਟ ਆ, ਚੱਲ ਬਾਬੇ ਦੀ ਕਿਰਪਾ ਨਾਲ, ਬਾਕੀ ਦੇਖੋ ਕੀ ਬਣਦਾ।
ਟੀਮਾਂ ਤੇ ਅੱਜ ਸਾਰੀਆਂ ਹੀ ਹਨਾ, ਸਾਰੀਆਂ ਸੈੱਟ।
ਚੱਲ ਵੇਖਦੇ ਆ ਕੀ ਬਣਦਾ ਫਿਰ। ਮਿਲਾਉਂਦੇ ਆ ਪਲੇਅਰਾਂ ਨਾਲ, ਹੋਰ ਵੀ ਕਰਦੇ ਆ ਗੱਲਾਂ ਬਾਤਾਂ।
ਹਾਂ, ਉਹ ਤੇ ਕੋਈ ਨਹੀਂ।
ਚੱਲੇ ਆ, ਸ਼ਕਰਪੁਰ ਦਾ ਮੈਚ ਆ ਗਿਆ ਉਧਰ।
ਆਪਣਾ ਵੀ ਬਸ ਆਉਣ ਹੀ ਵਾਲਾ।
ਇੰਦਰਜੀਤ ਕਲਸੀਆਂ, ਫਰਿਆਦ ਸ਼ਾਜੀ। ਹੋਰ ਬਾਈ, ਕੈਸੇ ਹੋ?
ठीक ठाक है जी।
ਬਿਨੇ ਖੱਤਰੀ ਕਦੋਂ ਖੇਲੂਗਾ ਬਾਈ?
ਬਿਨੇ ਖੱਤਰੀ मार्च में हमारे गांव में टूर्नामेंट होगा, उस टूर्नामेंट में खेलेगा।
ਉਹ ਤੋਂ ਪਹਿਲਾਂ ਨਹੀਂ ਖੇਡਦਾ?
ना, उस तो पहले नहीं खेलता।
ਠੀਕ ਆ, ਤੁਸੀਂ ਬਿਨੇ ਖੱਤਰੀ ਦੇ ਨਾਲ ਹੁੰਦੇ?
आने वाले उसका फैन भी भरा भी।
ਠੀਕ ਆ ਬਾਈ, ਚਲੋ ਜਿਹੜੇ ਕਹਿੰਦੇ ਬਿਨੇ ਖੱਤਰੀ ਨੇ ਕਮਾਲਪੁਰੇ ਖੇਡਣਾ, ਫਿਰ ਅੱਜ ਖੇਡਦਾ ਨਹੀਂ?
ना, नहीं खेलता, अभी फिट नहीं है।
ਮਾਰਚ 'ਚ ਖੇਡੂਗਾ।
मार्च में खेलेगा, हमारे गांव का जो टूर्नामेंट होगा पिंड का, उसमें।
ਕਿਹੜਾ ਪਿੰਡ ਬਾਈ?
हमारा पिंड है छारा मांडोठी के बीच में खरमान गांव पड़ता है, टीकरी बॉर्डर के पास, जिला झज्जर।
ਠੀਕ ਆ ਬਾਈ, ਉੱਥੇ ਖੇਡੂ ਬਿਨੇ ਖੱਤਰੀ?
ਹਾਂ, ਉੱਥੇ ਖੇਲ ਲੈ।
ਬਾ ਆਪਾਂ ਦੱਸ ਦਿੰਨੇ ਅੱਜ ਵਲੌਗ 'ਚ ਸਾਰਿਆਂ ਨੂੰ, ਬਿਨੇ ਖੱਤਰੀ ਮਾਰਚ 'ਚ ਖੇਡੂਗਾ। ਓਕੇ ਜੀ।
ਓਕੇ ਜੀ।
ਕਮਾਲਪੁਰੇ ਦੀਆਂ ਖੇਡਾਂ ਇਸ ਵੇਲੇ ਦੁਨੀਆ ਦੇ ਵਿੱਚ ਚਰਚਾ ਬਣੀ ਹੋਈ ਹੈ। ਅੱਜ ਕੌਣ ਜਿੱਤਦਾ, ਸਾਹਮਣੇ ਪਈ ਹੋਈ ਹੈ ਨੌਜਵਾਨ ਗੱਭਰੂ ਦੀ। ਇਸ਼ਾਰਾ ਕੀ ਹੈ ਨੰਬਰ ਜਿਹੜਾ ਇਸ ਦੀਪ ਦਬੁਰਜੀ ਵੀ ਆ ਗਿਆ, ਭਿੰਡਰਾਂ ਵਾਲਾ ਗੁਰਦਿਆਲਾ ਵੀ ਆ ਗਿਆ, ਪਿਸਤਲ ਵੀ ਆ ਗਿਆ। ਮੇਰੇ ਵੀਰੋ, ਆਹ ਵੱਡੇ ਵੱਡੇ ਖਿਡਾਰੀ ਜਿਹੜੇ ਇਸ ਵੇਲੇ ਮੈਦਾਨ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਸ਼ੀਲੂ, ਸ਼ੀਲੂ, ਸ਼ੀਲੂ ਰੇਡਰਾਂ ਨੂੰ ਕਰਦਾ ਇਲੂ ਇਲੂ। ਕਮਾਲਪੁਰੇ ਆਇਆ ਹੋਇਆ ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ ਬੱਲੇ ਬੱਲੇ ਕਰਵਾਈ ਜਾ ਰਿਹਾ ਹੈ, ਐਨ ਧੰਨ ਧੰਨ ਕਰਵਾਈ ਜਾ ਰਿਹਾ ਹੈ। ਸਿਰੇ ਦਾ ਇਹ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਸਿਰੇ ਦੀ ਕਬੱਡੀ, ਮੈਚ ਸਮਾਪਤ ਹੈ। ਹਰਿਆਣਾ ਜੀ, ਇਕਬਾਲ ਗੌਰਵ ਜੀ, ਉਹਨਾਂ ਦਾ ਸਾਰਿਆਂ ਦਾ ਸਤਿਕਾਰ ਹੈ। ਉਸਤਾਦ ਜੀ, ਗੋਪੀ ਦੀ ਇੰਟਰੋਡਕਸ਼ਨ ਜ਼ਰੂਰ ਕਰਾ ਦਿਓ, ਕਿਉਂਕਿ ਇਹ ਵੀ ਸਾਡੀ ਖੇਡ ਕਬੱਡੀ ਦਾ ਬਹੁਤ ਵੱਡਾ ਜਾਫੀ ਹੈ, ਮਾਨਕੀ ਵਾਲਾ ਹੈ। ਦਰਸ਼ਨ ਸਿੰਘ ਜੀ ਕੋਚ ਸਾਹਿਬ ਦਾ ਝੰਡਾ ਹੋਇਆ ਹੈ। ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਈ ਇਸ ਨੌਜਵਾਨ ਨੇ। ਗੁਰਦਿਆਲਾ ਭਿੰਡਰਾਂ ਵਾਲਾ ਵੀ ਆ ਗਿਆ ਹੈ। ਪਿਸਟਲ ਵਰਗੇ, ਰਮਣੇ ਵਰਗੇ ਖਿਡਾਰੀ, ਭੇਲੂ ਵਰਗੇ ਮੈਦਾਨ ਦੇ ਵਿੱਚ ਨੇ। ਤੇ ਗੌਰਵ ਜੀ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਬਹੁਤ ਤਗੜਾ ਇਹ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਜੋ ਮੇਰੇ ਵੀਰੋ ਪੇਂਟਿੰਗ ਕਰਦੇ ਨੇ, ਉਹਨੇ ਆਪਣੇ ਅੰਦਾਜ਼ ਦੇ ਵਿੱਚ ਤਸਵੀਰ ਬਣਾਈ ਹੈ ਤੇ ਅੱਜ ਸ਼ੀਲੂ ਨੂੰ ਗਿਫਟ ਕਰਨ ਦੇ ਲਈ ਆਇਆ ਹੈ। ਸਤਿਕਾਰ ਹੈ, ਸਨਮਾਨ ਦੁਨੀਆ ਤੋਂ ਵੱਖਰੇ ਹੁੰਦੇ ਨੇ। ਲੈ ਵੀ ਸ਼ੀਲੂ, ਮੁਬਾਰਕਬਾਦ ਹੈ ਤੇ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਤਨਾਮ ਜਨੇਤਪੁਰੇ ਵਾਲਾ, ਸਤਨਾਮ।
ਹੋਰ ਬਾਈ, ਕਿੱਦਾਂ?
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ। ਕਿੱਦਾਂ ਫਿਰ, ਫੁੱਲ ਜ਼ੋਰ ਅੱਜ ਤਾਂ ਗਰਾਊਂਡ 'ਚ?
ਆਪਣੀ ਵਾਲਾ ਤੇ ਮਾਰਿਆ ਹੁਣ, ਕਰਮਾਂ ਦੀ ਜਿੱਤ ਆ ਰਿਹਾ ਜੇ, ਹੋਲਡ ਪੁਆਇੰਟ ਚੱਲਣ ਡਿਆ, ਵੇਖੋ ਕੀ ਕਰਦੇ ਆ।
ਗਰਾਊਂਡ ਨਹੀਂ ਸਹੀ ਹੈ ਨਾ ਅੱਜ।
ਹਾਂ, ਪੋਲੀ ਜਦੀ ਲੰਮੇ ਮੈਚ ਆ, ਦੋ ਦੋ ਰੇਡਰ ਆ, ਰੇਡਰਾਂ ਦਾ ਜ਼ਿਆਦਾ ਹੀ ਜ਼ੋਰ ਵੱਜਦਾ, ਜਾਫੀ ਫੇਰ ਵੀ ਚਾਰ ਸਰ ਜਾਂਦਾ ਬੰਦੇ ਦਾ।
ਕਲੱਬਾਂ ਵਾਲਾ ਕੰਮ ਹੀ ਹੋਇਆ ਪਿਆ ਪੁਆਇੰਟਾਂ ਵਾਲਾ ਤਾਂ।
ਰੇਡਰ ਤਿੰਨ ਚਾਹੀਦੇ ਆ, ਥੋੜਾ ਜਿਹਾ ਸੌਖਾ ਹੋ ਜਾਂਦਾ ਰੇਡਰਾਂ ਨੂੰ, ਕਿਉਂਕਿ ਮੈਚ ਸਾਰੇ ਟੱਫ ਹੋਏ ਆ।
ਹੋਰ ਘਰ ਪਰਿਵਾਰ ਠੀਕ ਆ ਬਾਈ?
ਵਧੀਆ। ਮੈਚ ਪੂਰਾ ਨਜ਼ਾਰੇ ਲੈ ਗਏ ਲੋਕ ਹਨਾ, ਮੈਚ ਚੰਗੇ ਕਰਾ ਗਏ ਆ। ਠੀਕ ਆ ਯਾਰ, ਖੁੱਲੀਆਂ ਟੀਮਾਂ ਨਾਲੋਂ ਇੰਨੇ ਕੁ ਠੀਕ ਆ, 6, 8, 12, 16 ਟੀਮਾਂ ਇੱਥੇ ਠੀਕ ਆ।
ਟਾਈਮ ਸਿਰ ਹੋ ਜੂ।
ਟਾਈਮ ਸਿਰ ਹੋ ਜਾਂਦਾ, ਨਾਲੇ ਪਲੇਅਰ ਸਾਰੇ ਆ ਜਾਂਦੇ ਆ, ਖੁੱਲੀਆਂ ਫਿਰ ਪਲੇਅਰ ਵੀ ਨਹੀਂ ਇੰਨੇ ਆਉਂਦੇ। ਅੱਜ ਸਾਰੇ ਪਲੇਅਰ ਮੇਰੇ ਹਿਸਾਬ ਨਾਲ ਮੇਨ ਸਾਰੇ ਆਏ ਆ।
ਮੈਚ ਸਾਰੇ ਫਸਵੇਂ ਹੋਏ। ਚੰਗੀਆਂ ਚੰਗੀਆਂ ਤੁਰ ਗਈਆਂ ਹਿਸਾਬ ਨਾਲ ਅੱਜ ਤੇ।
ਸਹੀ ਹੈ, ਹਨੇਰਾ ਹੋਣਾ ਵੀ ਨਹੀਂ ਚਾਹੀਦਾ ਵੈਸੇ।
ਹਾਂ, ਬਸ ਹੁਣ ਆ ਸੈਮੀ ਹੋ ਗਿਆ ਤੋਂ ਬਾਅਦ ਅੱਧੇ ਪੌਣੇ ਘੰਟੇ ਤੱਕ ਫਾਈਨਲ ਹੋ ਜਾਣਾ।
ਸਹੀ ਹੈ, ਟਾਈਮ ਨਾਲ ਨਿਬੜਨਾ ਚਾਹੀਦਾ।
ਚੱਲਣ ਡਿਆ।
ਚੱਲੀ ਜਾਂਦਾ ਹਾਲੇ।
ਪਤਾ ਨਹੀਂ ਗਿਆ ਯਾਰ, ਵੇਖਣਾ।
ਗੁੱਸਾ ਰੌਂਤਾ। ਪਰ ਫਿਰ ਕੁਛ ਕਦੋਂ ਟੂਰਨਾਮੈਂਟ ਆਪਣੇ?
8 ਮਾਰਚ ਦਾ ਬਈ।
8 ਮਾਰਚ।
ਤੇ ਸਾਰੇ ਪਲੇਅਰਾਂ ਨੂੰ ਖੁੱਲ੍ਹਾ ਸੱਦਾ ਬਈ, ਪਹੁੰਚੋ। 8 ਮਾਰਚ ਨੂੰ ਆਪਾਂ ਰੌਂਤੇ ਟੂਰਨਾਮੈਂਟ ਕਰਾ ਰਹੇ ਆ।
ਕੀ ਪ੍ਰਾਈਜ਼ ਆ?
ਸਾਰਿਆਂ ਦਾ ਆਪਣੇ ਬਈ ਲੱਖ 75, 51, 51,000 ਬੈਸਟਾਂ ਨੂੰ। ਨਰੋਲ ਵੀ ਕਰਾਵਾਂਗੇ, 16 ਟੀਮਾਂ ਨਰੋਲ ਦੀਆਂ ਤੇ 16 ਹੀ ਓਪਨ ਦੀਆਂ। 16 ਤੋਂ ਆਪਾਂ ਬਈ 17ਵੀਂ ਟੀਮ ਨਹੀਂ ਕਰਨੀ, 16 ਹੀ ਕਰਨੀਆਂ ਪੂਰੀਆਂ।
ਸਾਰੇ ਸੁਣ ਲਓ ਬਾਈ, 16 ਟੀਮਾਂ ਹੀ ਕਰਨੀਆਂ ਤਿੰਨ ਬਾਰੋਂ।
ਹਾਂ।
ਤੇ ਨਰੋਲ ਦੀਆਂ ਵੀ 16 ਹੀ।
ਨਰੋਲ ਦੀਆਂ 16। ਆਪਾਂ ਆਪ ਮੇਲਾ ਕਰਾ ਰਹੇ ਹਾਂ 8 ਮਾਰਚ ਨੂੰ ਰੌਂਤੇ।
ਸਾਰੇ ਭਰਾ ਪਹੁੰਚੋ ਤੇ ਅਸੀਂ ਵੀ ਆਵਾਂਗੇ, ਸਾਰੇ ਪੁੱਜਾਂਗੇ। ਓਕੇ ਜੀ।
ਓਕੇ।
ਰਾਜਾ ਵੀਰ ਜਿੰਦਾਬਾਦ। ਜਿੰਦਾਬਾਦ। ਜੋ ਰਾਜਾ ਨਾ, ਉਹ ਰਾਜਾ ਹੀ।
ਗੇਮ ਚੇਂਜਰ।
ਕੀ ਬਣਿਆ ਪੈਣ ਦਾ ਪਿੱਛੇ ਨੂੰ? ਰਾਜਾ ਰਾਜਾ ਹੀ ਹੈ ਬਈ।
ਗੇਮ ਚੇਂਜਰ ਆ।
ਗੇਮ ਚੇਂਜਰ ਹੀ ਆ। ਜੋ ਰਾਜਾ ਕਰ ਜਾਂਦਾ।